Báilame como si fuera la última vez y enséñame ese pasito que no sé, un besito, beso, besito, baby. Taki, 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 rumba. You were the shadow to my light. Did you feel us? Another star, you fade away. Afraid to aim is out of sight. When I see us alive, where are you now? ਵੀ ਮਤਲਬ ਘਰਦਿਆਂ ਨੂੰ ਨਹੀਂ ਚੰਗਾ ਲੱਗਦਾ ਸੀਗਾ ਮੈਂ ਗਾਈ ਜਾਂਦੀ। ਉਹ ਕਹਿੰਦੇ, ਕੀ ਤੂੰ ਬਕਵਾਸ ਜੀ ਮਾਰੀ ਜਾਂਦੀ ਹੈ, ਸਾਨੂੰ ਸਮਝ ਤਾਂ ਆਉਂਦੀ ਨਹੀਂ ਗੀ। ਮਤਲਬ ਮੇਰਾ ਮਜ਼ਾਕ ਵੀ ਬਹੁਤ ਉੱਡਦਾ ਸੀ ਫਿਲਹਾਲ ਸਕੂਲ ਵਿੱਚ। ਮੈਨੂੰ ਮੇਰੇ ਫਰੈਂਡਸ ਕਹਿ ਦਿੰਦੇ, ਉਹ ਸਾਈਡ ਹੋ ਜਾਓ, ਸਾਈਡ ਹੋ ਜਾਓ, ਅੰਗਰੇਜ਼ੀ ਵਾਲੀ ਮੈਡਮ ਆ ਗਈ, ਜਾਂ ਕਹਿ ਦਿੰਦੇ ਵੀ ਮਤਲਬ ਅੰਗਰੇਜ਼ ਆ ਗਏ, ਪਾਸੇ ਹੋ ਜਾਓ, ਆਪਾਂ ਨੂੰ ਤਾਂ ਸਮਝ ਨਹੀਂ ਆਉਣੀ, ਉੱਤੋਂ ਟੱਪਦੀ ਦੀ ਗੱਲ ਤਾਂ। ਲੋਕਾਂ ਦੀ ਮੈਂ ਪਰਵਾਹ ਨਹੀਂ ਕਰਦੀ, ਮਤਲਬ ਜੋ ਬੋ- ਮਰਜ਼ੀ ਬੋਲੀ ਜਾਣ। ਵੀ ਕਹਿੰਦੇ ਆ ਨਾ ਵੀ ਜੇ ਪੰਜਾਹ ਲੋਕ ਆਪਣੇ ਵਿਪਰੀਤ ਖੜੇ ਆ, ਪੰਜਾਹ ਪੱਖ 'ਚ ਵੀ ਖੜੇ ਹੋਣਗੇ, ਉਹ ਪੰਜਾਹ ਪੰਜਾਹ ਪੱਖ ਜਿਹੜੇ ਪੱਖ 'ਚ ਖੜੇ ਆ ਨਾ ਮੇਰੇ, ਉਹਨਾਂ ਦੀ ਸਪੋਰਟ ਕਾਫੀ ਆ ਮੇਰੇ ਲਈ। There's a hope is waiting for you in the dark. You should know you're beautiful just the way you are. And you don't have to change a thing, the world can change its heart. No scars, you're beautiful. We stars, we're beautiful. Oh, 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 oh.
ਜੀ ਤੇ ਮੈਂ ਅਸਲ ਮੈਂ ਕਿਹਾ, ਮੈਡਮ ਜੀ, ਇਹਨੂੰ ਕਿਸੇ ਇਸੇ ਪਾਸੇ ਨਾ ਵਾੜ ਦਿਓ ਤੁਸੀਂ ਤੇ ਇਹਨੂੰ ਪੜ੍ਹਾਈ ਵਾਲੇ ਜਾ- ਪਾਸੇ ਜਾਣ ਦਿਓ ਜੀ। ਤੇ ਉਹ ਕਹਿੰਦੇ, ਨਹੀਂ, ਕੁਛ ਨਹੀਂ ਹੁੰਦਾ ਜੀ ਇਹਨੂੰ, ਤੁਸੀਂ ਪੜ੍ਹਾਈ 'ਚ ਵੀ ਠੀਕ ਆ ਤੇ ਤੁਸੀਂ ਵੀ ਇਹਨੂੰ ਰੋਕੋ ਜੇ ਨਾ। ਮੈਂ ਕਿਹਾ ਜੀ ਠੀਕ ਆ ਜੀ। ਇਹਦੀ ਮੰਮੀ ਕਹਿੰਦੀ ਸੀ, ਤੂੰ ਆ ਆਈ ਕੀ ਜੀ ਕਰੀ ਜਾਂਦੀ ਆ, ਸਾਨੂੰ ਤਾਂ ਸਮਝ ਨਹੀਂ ਆਉਂਦੀ ਕੋਈ। ਸਾ ਸਮਝ ਤਾਂ ਸਾਨੂੰ ਹਜੇ ਵੀ ਨਹੀਂ ਆਉਂਦੀ ਜੀ ਕੀ ਕਹਿੰਦੀ ਹੈ ਕੀ ਨਹੀਂ ਕਹਿੰਦੀ ਜੀ। ਤੇ ਸਿਲਾਈ ਦਾ ਕੰਮ ਕਰਦੇ ਸੀ ਪਹਿਲਾਂ। ਸਿਲਾਈ ਦੇ ਕੰਮ 'ਚ ਵੀ ਸੂਟ ਆਉਂਦਾ ਸੀ ਕਈ ਵਾਰ ਨੇ। ਲੋਕਡਾਊਨ ਨੇ ਤਾਂ ਫਿਰ ਜਮਾਂ ਹੀ ਜੜ ਕੱਢਤੀ ਜੀ। ਤੇ ਉਦੋਂ ਬਾਅਦ ਫਿਰ ਹੌਲੀ ਹੌਲੀ ਕਰਕੇ ਵੀ ਅਸੀਂ ਛੋਟੀ ਜਿਹੀ ਕਰਿਆਨੇ ਦੀ ਦੁਕਾਨ ਪਾ ਲਈ ਜੀ। ਅਸੀਂ ਆਖਿਆ ਚੱਲ ਕੋਈ ਜਿਹੜਾ ਦੋ ਚਾਰ ਸੌ ਆ ਜਾਇਆ ਕਰੂ, ਉਸੇ ਨਾਲ ਹੀ ਟਾਈਮ ਪਾਸ ਕਰ ਲਿਆ ਕਰਾਂਗੇ ਜੀ।
ਤੁਸੀਂ ਦੇਖ ਰਹੇ ਹੋ Bolly Holly Baba ਤੇ ਮੈਂ ਹਾਂ ਅਵਤਾਰ ਸਿੰਘ। ਕਿਹਾ ਜਾਂਦਾ ਹੈ ਕਿ ਹੁਨਰ ਕਿਸੇ ਰੱਬੀ ਦਾਤ ਤੋਂ ਘੱਟ ਨਹੀਂ ਹੁੰਦਾ। ਅਜਿਹੀ ਦਾਤ ਰੱਬ ਨੇ ਪਿੰਡ ਝੜੇਵਾਨ ਦੀ ਹੋਣਹਾਰ ਧੀ ਹਸਨਦੀਪ ਨੂੰ ਦਿੱਤੀ ਹੈ।
ਹਸਨਦੀਪ ਹਾਲਾਂਕਿ ਪਿੰਡ ਦੇ ਮਾਹੌਲ ਵਿੱਚ ਜੰਮੀ ਪਲੀ ਅਤੇ ਪਿੰਡ ਦੇ ਹੀ ਸਰਕਾਰੀ ਸਕੂਲ 'ਚ ਬਾਰ੍ਹਵੀਂ ਤੱਕ ਪੜ੍ਹੀ ਹੈ, ਲੇਕਿਨ ਉਸ ਨੂੰ ਅੰਗਰੇਜ਼ੀ ਦੇ ਨਾਲ ਸਪੈਨਿਸ਼, ਇਟਾਲੀਅਨ ਅਤੇ ਹੋਰ ਕਈ ਭਾਸ਼ਾਵਾਂ ਦੇ ਵਿੱਚ ਗਾਣੇ ਗਾਉਣ ਦੀ ਜਿਹੜੀ ਮਹਾਰਤ ਹਾਸਲ ਹੈ। ਕੀ ਹੈ ਕਿ ਕਿਸ ਤਰ੍ਹਾਂ ਉੱਥੋਂ ਇੱਥੋਂ ਤੱਕ ਉਹ ਪਹੁੰਚੀ, ਕਿਸ ਤਰ੍ਹਾਂ ਉਹਨੇ ਇਹ ਸਿੱਖਿਆ, ਇਸ ਬਾਰੇ ਪੂਰੀ ਗੱਲਬਾਤ ਕਰਾਂਗੇ ਅਤੇ ਆਪਣੇ ਦਰਸ਼ਕਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਹੁਨਰ ਕਿਸ ਤਰ੍ਹਾਂ ਚਮਕਦਾ ਹੈਗਾ। ਅ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਹੌਲੀ ਬੋਲੀ ਬਾਬਾ ਦੇ ਵਿੱਚ, ਤੇ ਅਸੀਂ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ ਹਾਲਾਂਕਿ ਸ਼ੁਰੂਆਤ ਕਿੱਥੋਂ ਹੋਈ ਕਿ ਤੁਹਾਡੇ ਜਿਹੜੇ ਵੀਡੀਓਜ਼ ਜਿਹੜੀਆਂ ਕੁਝ ਰਿਲੀਜ਼ ਹੋਈਆਂ ਸੀਗੀਆਂ, ਜਿਹਦੇ ਵਿੱਚ ਦੇਖਿਆ ਕਿ ਤੁਸੀਂ ਇੰਗਲਿਸ਼ ਦੇ ਨਾਲ ਸਪੈਨਿਸ਼, ਇਟਾਲੀਅਨ ਅਤੇ ਹੋਰ ਜਿਹੜੀ ਵਿਦੇਸ਼ੀ ਭਾਸ਼ਾਵਾਂ ਦੇ ਵਿੱਚ ਜਿਹੜਾ ਹੈਗਾ ਗਾਣੇ ਗਾਉਂਦੇ ਹੋ, ਹਾਲਾਂਕਿ ਬਹੁਤ ਔਖਾ ਕੰਮ ਹੈ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਹਿਣਾ ਚਾਹੂੰਗੀ। ਅਤੇ ਐਂਡ ਮੈਂ ਜਦੋਂ ਸਟਾਰਟ ਕੀਤਾ ਸੀ, ਉਦੋਂ ਮੈਂ ਫਿਫਥ ਵਿੱਚ ਹੁੰਦੀ ਸੀਗੀ। ਉਦੋਂ ਮੈਂ ਛੋਟੀ ਹੁੰਦੀ ਸੀਗੀ, ਮੈਂ ਜਸਟ ਮਿਊਜ਼ਿਕ ਨੂੰ ਫੋਲੋ ਕਰਦੀ ਸੀਗੀ, ਲੀਰਿਕਸ ਵਗੈਰਾ ਮੈਨੂੰ ਨਹੀਂ ਪਤਾ ਸੀਗਾ। ਬਾਅਦ 'ਚੋਂ ਫਿਰ ਮਤਲਬ ਮੈਮਰੀ ਕਾਰਡ ਵਿੱਚ ਵੀਰੇ ਨੇ Song ਵਗੈਰਾ ਇਨਸਰਟ ਕਰਵਾਏ ਸੀਗੇ। ਉਹ ਮਤਲਬ ਉਹ ਸੁਣਦੀ ਵੀ, ਉਹਦੇ ਨਾਲ ਨਾਲ ਗਾਉਂਦੀ, ਉਵੇਂ ਹੀ ਮੂੰਹ ਹਿਲਾਈ ਜਾਂਦੀ ਬਸ ਵੀ ਹਾਂ ਬਸ ਗਾ ਤਾ ਹੁਣ। ਅਤੇ ਫਿਰ ਜਦੋਂ ਮਤਲਬ ਹਾਈ ਸਕੂਲ 'ਚ ਆਈ, ਫਿਰ ਲੀਰਿਕਸ ਨੂੰ ਵੀ ਫੋਲੋ ਕੀਤਾ, ਉਹਨਾਂ ਦੋਨਾਂ ਦਾ ਕੰਬੀਨੇਸ਼ਨ ਬਣਾ ਕੇ ਮਿਊਜ਼ਿਕ ਦਾ ਅਤੇ ਲੀਰਿਕਸ ਦਾ ਗਾਇਆ। ਫਿਰ ਮਤਲਬ ਜਦੋਂ ਫਸਟ Song ਮੈਂ ਗਾਇਆ ਸੀਗਾ, ਉਹ ਹੋਊਗੀ ਮੈਂ ਫੇਵਰੇਟ Song ਸੀਗਾ ਐਲਨ ਵਾਲਕਰ ਦਾ, ਉਹ ਗਾਇਆ ਸੀਗਾ ਮੈਂ। ਅਤੇ ਫਿਰ ਮਤਲਬ ਹੌਲੀ ਹੌਲੀ ਕਰਕੇ ਹੋਰ ਵੀ Song ਸਿੱਖੇ। ਫਿਰ ਮੈਂ ਅਮੈਰੀਕਾਜ਼ ਗੋਟ ਟੈਲੈਂਟ ਵਗੈਰਾ ਦੀਆਂ ਜਿਹੜੀਆਂ ਵੀਡੀਓਜ਼ ਆਉਂਦੀਆਂ ਸੀਗੀਆਂ YouTube 'ਤੇ, ਉਹ ਵੇਖਦੀ ਵੀ। ਮਤਲਬ ਘਰਦਿਆਂ ਨੂੰ ਨਹੀਂ ਚੰਗਾ ਲੱਗਦਾ ਸੀਗਾ ਮੈਂ ਗਾਈ ਜਾਂਦੀ। ਉਹ ਕਹਿੰਦੇ, ਕੀ ਤੂੰ ਬਕਵਾਸ ਜਿਹੀ ਮਾਰੀ ਜਾਂਦੀ, ਸਾਨੂੰ ਸਮਝ ਤਾਂ ਆਉਂਦੀ ਨਹੀਂ ਗੀ। ਅਤੇ ਫਿਰ ਮੈਂ ਕਹਿੰਦੀ ਨਹੀਂ ਨਹੀਂ। ਉੱਦਣ ਮੰਮਾ ਬੈਠੇ ਸੀਗੇ, ਮੈਂ ਮੰਮੀ ਨੂੰ ਦਿਖਾਇਆ, ਮੈਂ ਕਿਹਾ ਵੇਖੋ ਇਹ ਵੀ ਐਂ ਕਰਕੇ ਵੀ ਜਿਵੇਂ ਮੈਂ ਗਾਉਂਦੀ ਹਾਂ ਨਾ, ਵੀ ਵੱਡੇ ਵੱਡੇ ਸਟੇਜਿਸ 'ਤੇ ਜਾ ਕੇ ਗਾਵਾਂਗੇ ਨਾ, ਵਧੀਆ ਮਤਲਬ ਫੇਮਸਿਟੀ ਮਿਲਦੀ ਹੈਗਾ। ਅਤੇ ਮੰਮੀ ਕਹਿੰਦੇ ਚੱਲ ਠੀਕ ਹੈ, ਵੇਖ ਲਾ ਅੱਗੇ ਤੇਰੀ ਮਰਜ਼ੀ ਆ। ਅਤੇ ਫਿਰ ਮੈਂ ਕਿਹਾ ਹੁਣ ਵੇਖ ਲਓ, ਤੁਸੀਂ ਵੇਖ ਲਓ, ਮੈਂ ਤਾਂ ਛੱਡ ਦੇਣੀ ਆ, ਮੈਨੂੰ ਕੀ ਆ। ਫਿਰ ਹੌਲੀ ਹੌਲੀ ਕਰਕੇ ਮੈਂ ਉਦੋਂ ਦੈਸਪਸੀ ਤੋਂ ਵੀ ਸਿੱਖਿਆ ਸੀ ਨਾਲ ਇੰਗਲਿਸ਼ Song ਦੇ ਹੀ। ਫਿਰ ਹੁਣ ਹੁਣ ਥੋੜ੍ਹੇ ਮਤਲਬ ਥੋੜ੍ਹੇ ਮਹੀਨੇ ਹੀ ਹੋਏ ਹੈਗਾ, ਉਦੋਂ ਸਿੱਖਿਆ ਸੀ ਮੈਂ ਬੈਲਾ ਚੋ ਮਨੀ ਹੀਸਟ ਦਾ ਜਿਹੜਾ ਆਇਆ ਸੀਗਾ।
ਅ, ਹਾਲਾਂਕਿ ਪੇਂਡੂ ਮਾਹੌਲ ਹੈ ਜਿਹੜਾ ਹੈਗਾ, ਇੱਥੇ ਜਿਹੜਾ ਬੜਾ ਔਖਾ ਹੁੰਦਾ ਹੈ ਕਿ ਹਾਲਾਂਕਿ ਕੁਛ ਜਿਹੜੇ ਸ਼ਬਦ ਆਪਾਂ ਜੇ ਇੰਗ- ਇੰਗ- ਇੰਗਲਿਸ਼ ਦੇ ਵਿੱਚ ਵੀ ਬੋਲਦੀ ਹੈ ਤਾਂ ਲੇਕਿਨ ਉਹ ਕਹਿੰਦੇ ਹੁੰਦੇ ਕਿ ਸਾਡੇ ਸਮਝ ਨਹੀਂ ਆਉਂਦਾ ਜਾਂ ਸਾਡੇ ਸਿਰ ਦੇ ਉੱਤੋਂ ਟੱਪ ਕੇ ਜਿਹੜੇ ਇੰਗਲਿਸ਼ ਦੇ ਸ਼ਬਦ, ਤੇ ਮਤਲਬ ਇਹ ਸਪੈਨਿਸ਼ ਤੇ ਜਿਹੜੀ ਇਟਾਲੀਅਨ ਜਿਹੜੀ ਹੈਗੀ ਹੈ ਤਾਂ ਅ, ਬਿਲਕੁਲ ਹੀ ਨਾ ਸਮਝ ਵਾਲੀ ਗੱਲ ਹੈ ਕਿ ਕਿਸੇ ਦੇ ਸਮਝ ਨਹੀਂ ਆਉਂਦੀ। ਹਾਲਾਂਕਿ ਜਿਹੜੇ ਜੋ ਲੋਕ ਸਮਝਦੇ ਨੇ ਸਿਰਫ ਉਹਨਾਂ ਤੱਕ ਹੀ ਇਹ ਸੀਮਿਤ ਹੈ ਜਿਹੜੀਆਂ ਭਾਸ਼ਾਵਾਂ ਜਿਹੜੀਆਂ ਹੈਗੀਆਂ। ਤੇ ਫਿਰ ਕਿਵੇਂ ਜਿਹੜੇ ਇੱਕ ਪਿੰਡ ਦੇ ਮਾਹੌਲ 'ਚੋਂ ਜਿਹੜਾ ਹੈਗਾ ਤੇ ਇੱਥੋਂ ਤੱਕ ਇਹ ਸਿੱਖਣਾ ਕਿਵੇਂ ਰਿਹਾ ਪੂਰਾ?
ਮਤਲਬ ਉਹ ਮੈਂ YouTube ਵਗੈਰਾ 'ਤੇ ਸਰਚ ਕਰਦੀ, ਗੂਗਲ ਵਿੱਚ ਵੀ, ਫਿਰ ਮਤਲਬ ਸਮਝਣ ਦੀ ਵੀ ਮੈਂ ਕਿਹਾ ਚਲੋ ਜਦੋਂ Song ਸਿੱਖ ਲਿਆ, ਫਿਰ ਇਹਦਾ ਮਤਲਬ ਵੀ ਤਾਂ ਪਤਾ ਹੋਣਾ ਚਾਹੀਦਾ। ਫਿਰ ਮੈਂ ਜਿਹੜੀਆਂ ਲੀਰਿਕਸ ਹੁੰਦੀਆਂ ਨਾ, ਵੀਰੇ ਨੇ ਸਿਖਾਇਆ ਸੀ ਮੈਨੂੰ, ਲੀਰਿਕਸ ਨੂੰ ਉੱਥੋਂ ਲੈ ਕੇ ਕਾਪੀ ਕਰਕੇ ਅਤੇ ਇੰਗਲਿਸ਼ ਟੂ ਮਤਲਬ ਇੰਗਲਿਸ਼ ਵਿੱਚ ਕਨਵਰਟ ਕਰਕੇ ਉਹ ਲੈਂਗੁਏਜ ਤੋਂ ਜਾਂ ਫਿਰ ਪੰਜ ਪੰਜਾਬੀ ਵਿੱਚ ਕਾਪੀ ਪੇਸਟ ਕਰ ਦਿੰਦੀ ਸੀਗੀ, ਉਹ ਨੀਚੇ ਉਹਦੀ ਟਰਾਂਸਲੇਸ਼ਨ ਹੋ ਜਾਂਦੀ ਸੀ।
ਪਹਿਲਾ ਗਾਣਾ ਜਿਹੜਾ ਤੁਸੀਂ ਹੈਗਾ ਕਿ ਇੰਗਲਿਸ਼ ਜਾਂ ਸਪੈਨਿਸ਼ 'ਚ ਜਿਹੜਾ ਗਾਇਆ ਹੈਗਾ, ਉਹ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਕਿਹੜਾ ਸੀਗਾ ਤੇ ਮਤਲਬ ਪੂਰਾ ਕਿਸ ਤਰ੍ਹਾਂ ਪਪੂਲਰ ਹੈ ਜਿਹੜਾ।
ਫੇਵਰੇਟ Song ਗਾਇਆ ਸੀ ਮੈਂ ਐਲਨ ਵਾਕਰ ਦਾ। You were the shadow to my light. Did you feel us? Another star, you fade away. Afraid to aim is out of sight. Wanna see us alive. Where are you now? Where are you now? Was it all in my fantasy? Where are you now? When you only imaginary? Where are you now? Atlantis, under the sea, under the sea. Where are you now?
ਬਹੁਤ ਖੂਬ, ਮਤਲਬ ਹਾਲਾਂਕਿ ਮਤਲਬ ਸੁਣਨ 'ਚ ਇਹ ਲੱਗਦਾ ਕਿ ਵਾਕਈ ਮਤਲਬ ਬਹੁਤ ਵਧੀਆ ਗਾਣਾ ਹੈ, ਲੇਕਿਨ ਹਾਲਾਂਕਿ ਸਮਝ ਨਹੀਂ ਆਈ, ਚਲੋ ਉਹ ਗੱਲ ਵੱਖਰੀ ਹੈ। ਮਤਲਬ ਲੋਕ ਜਿਹੜੇ ਹੈਗੇ ਪੰਜਾਬੀ, ਪੰਜਾਬ 'ਚ ਰਹਿੰਦੇ ਆ ਤਾਂ ਪੰਜਾਬੀ ਸੌਂਗਸ ਵੱਲ ਜ਼ਿਆਦਾ ਜਾ ਰਹੇ ਆ, ਹਿੰਦੀ ਸੌਂਗਸ ਵੱਲ ਜ਼ਿਆਦਾ ਜਾ ਰਹੇ ਕਿ ਇਹਨਾਂ ਦੇ ਵਿੱਚ ਹੀ ਆਪਣਾ ਕੈਰੀਅਰ ਬਣਾਇਆ ਜਾਵੇ। ਤੇ ਕਦੇ ਸੋਚਿਆ ਕਿ ਇਸ ਤਰ੍ਹਾਂ ਦਾ ਕਿ ਕੈਰੀਅਰ ਬਣਾਇਆ ਜਾਵੇ ਜਾਂ ਵੈਸੇ ਇੱਕ ਸ਼ੌਂਕ ਸੀਗਾ ਇਹ ਵਾਲਾ?
ਪਹਿਲਾਂ ਤਾਂ ਇੱਕ ਇੱਕ ਸ਼ੌਂਕ ਹੀ ਸੀਗਾ ਵੀ ਮਤਲਬ ਮੈਂ ਵੈਸੇ ਹੀ ਗਾਉਂਦੀ ਰਹਿੰਦੀ, ਮਤਲਬ ਮੇਰਾ ਮਜ਼ਾਕ ਵੀ ਬਹੁਤ ਉੱਡਦਾ ਸੀ ਫਿਲਹਾਲ ਸਕੂਲ ਵਿੱਚ। ਮੈਨੂੰ ਮੇਰੇ ਫਰੈਂਡਸ ਕਹਿ ਦਿੰਦੇ, ਉਹ ਸਾਈਡ ਹੋ ਜਾਓ, ਸਾਈਡ ਹੋ ਜਾਓ, ਅੰਗਰੇਜ਼ੀ ਵਾਲੀ ਮੈਡਮ ਆ ਗਈ, <laughs> ਜਾਂ ਕਹਿ ਦਿੰਦੇ ਵੀ ਮਤਲਬ ਅੰਗਰੇਜ਼ ਆ ਗਏ, ਪਾਸੇ ਹੋ ਜਾਓ, ਆਪਾਂ ਨੂੰ ਤਾਂ ਸਮਝ ਨਹੀਂ ਆਉਣੀ, ਉੱਤੋਂ ਟੱਪਦੀ ਦੀ ਗੱਲ ਤਾਂ।
ਪਰਿਵਾਰ ਬਾਰੇ ਦੱਸੋ ਕਿ ਮਤਲਬ ਕੌਣ ਕੌਣ ਹੈਗਾ ਤੇ ਕੀ ਬੇਸਿਕਲੀ ਕੰਮ ਕਿਸ ਤਰ੍ਹਾਂ ਦਾ ਹੈਗਾ ਤੇ ਕਿਸ ਤਰ੍ਹਾਂ ਜਿਹੜਾ ਮ, ਘਰ ਦਾ ਜਿਹੜਾ ਪੂਰਾ ਖਰਚਾ ਜਿਹੜਾ ਚੱਲਦਾ ਹੈਗਾ, ਤੇ ਪੜ੍ਹਾਈ ਜਿਹੜੀ ਹੈਗੀ ਸਰਕਾਰੀ ਸਕੂਲ 'ਚ ਹੀ ਪਤਾ ਲੱਗਿਆ ਕਿ ਤੁਸੀਂ ਸਾਰੀ ਕੀਤੀ ਹੈਗੀ, ਤੇ ਕਿਸ ਤਰ੍ਹਾਂ ਦਾ ਰਿਹਾ ਪੂਰਾ ਉਹ?
ਘਰੇ ਤਾਂ ਦਾਦੀ ਹੈ, ਮੈਂ ਅਤੇ ਪਾਪਾ, ਮੰਮੀ ਅਤੇ ਬ੍ਰਦਰ ਹੈ। ਸਿਸਟਰ ਸੀ, ਉਹ ਵਿਆਹੇ ਗਏ। ਅਤੇ ਸਾਡੇ ਪਾਪਾ ਕਰਦੇ ਸੀ ਕੰਮ ਆਹ ਸਿਲਾਈ ਸਿਲਾਈ ਕਢਾਈ ਦਾ, ਠੀਕ ਹੈ। ਸਾਡੇ ਸ਼ੋਪ ਵੀ ਹੈ, ਬਸ ਸ਼ੋਪ ਤੋਂ ਹੀ ਘਰ ਦਾ ਗੁਜ਼ਾਰਾ।
ਸਕੂਲ ਦੇ ਵਿੱਚ ਜਦੋਂ ਸਟਾਰਟਿੰਗ ਦੇ ਵਿੱਚ ਜਦੋਂ ਗਾਣਾ ਸਿੱਖਿਆ ਤੇ ਉਸ ਤੋਂ ਬਾਅਦ ਕਿਸ ਤਰ੍ਹਾਂ ਦਾ ਲੱਗਦਾ ਸੀਗਾ ਕਿ ਮਤਲਬ ਜਿਹੜੀਆਂ ਸਹੇਲੀਆਂ ਸੀ ਨਾਲ ਵਾਲੇ, ਜਿਹੜੇ ਫਰੈਂਡਸ ਸਰਕਲ ਜਿਹੜਾ ਸੀਗਾ ਜਾਂ ਟੀਚਰਸ ਜਿਹੜੇ ਸੀਗੇ, ਤੇ ਉਹ ਕਿਸ ਤਰ੍ਹਾਂ ਕਹਿੰਦੇ ਸੀਗੇ ਜਾਂ ਉਹ ਵੀ ਸੁਣਨਾ ਪਸੰਦ ਕਰਦੇ ਹੁੰਦੇ ਸੀ ਕਿ ਬੈਠ ਕੇ ਜਿਹੜਾ ਹੈਗਾ ਸਕੂਲ ਟਾਈਮ ਤੋਂ ਬਾਅਦ ਜਾਂ ਸਕੂਲ ਜਦੋਂ ਰਿਸੈਸ ਹੋਈ ਉਦੋਂ ਸੁਣਿਆ ਜਾਵੇ?
ਸੁਣਨਾ ਤਾਂ ਸਾਰੇ ਪਸੰਦ ਕਰਦੇ ਸੀਗੇ, ਵੀ ਟੀਚਰਸ ਵੀ ਬਹੁਤ ਮਤਲਬ ਵੀ ਕਹਿੰਦੇ ਸੀਗੇ ਵੀ ਤੈਨੂੰ ਟਰਾਈ ਕਰਨਾ ਚਾਹੀਦਾ ਕਿਤੇ ਕੰਪੀਟੀ ਕੰਪੀ ਮਤਲਬ ਕੰਪੀਟੀਸ਼ਨ 'ਚ ਜਾਣਾ ਚਾਹੀਦਾ ਨਾ ਗਾ।
ਲੱਗਿਆ ਨਹੀਂ ਕਿ ਮਤਲਬ ਜਦੋਂ ਸਟਾਰਟਿੰਗ ਦੇ ਵਿੱਚ ਇਸ ਤਰ੍ਹਾਂ ਦਾ ਹੁੰਦਾ ਕਿ ਆਪਾਂ ਮਤਲਬ ਪਿੰਡ ਦੇ ਵਿੱਚ, ਪਿੰਡ ਦੇ ਮਾਹੌਲ 'ਚ ਹੈ ਤਾਂ ਮਤਲਬ ਇੰਗਲਿਸ਼ ਬੋਲੀਏ ਤਾਂ ਲੋਕ ਜਿਹੜੇ ਬੜੇ ਅਜੀਬ ਜਿਹੀ ਨਜ਼ਰ ਨਾਲ ਦੇਖਦੇ ਆ, ਤੇ ਜੇ ਆਪਾਂ ਹੋਰ ਲੈਂਗੁਏਜ 'ਚ ਜੇ ਗੱਲ ਕਰੀਏ ਤੇ ਉਹ ਤਾਂ ਫਿਰ ਬਿਲਕੁਲ ਹੀ ਵੱਖਰੀ ਜਿਹੀ ਹੋ ਜਾਂਦੀ ਹੈ। ਤੇ ਲੱਗਦਾ ਨਹੀਂ ਸੀ ਕਿ ਕਦੇ ਕਦੇ ਕਿ ਮਤਲਬ ਇਸ ਤਰ੍ਹਾਂ ਲੋਕ ਜਿਸ ਤਰ੍ਹਾਂ ਦਾ ਨਜ਼ਰ ਨਾਲ ਵੇਖਦੇ ਆ ਜਾਂ ਮਜ਼ਾਕ ਵੀ ਉਡਾਉਂਦੇ ਆ, ਤਾਂ ਕਦੇ ਲੱਗਿਆ ਹੋਵੇ ਦੁੱਖ ਇਸ ਚੀਜ਼ ਨੂੰ ਲੈ ਕੇ?
ਮੈਂ ਇੰਨਾ ਨਹੀਂ ਕਿਸੇ ਬਾਰੇ ਸੋਚਦੀ, ਬਸ ਆਪਦੇ ਬਾਰੇ ਸੋਚੀਦਾ ਜ਼ਿਆਦਾ, ਲੋਕਾਂ ਤੋਂ ਕੀ ਲੈਣਾ, ਜ਼ਿੰਦਗੀ ਆਪ ਜਿਉਣ ਆਏ ਆ, ਕਿਸੇ ਦੇ ਥੋ ਕਿਸੇ ਲਈ ਥੋੜ੍ਹਾ ਜਿਉਣ ਆਏ ਆ। ਅਤੇ ਫਿਲਹਾਲ ਮੇਰੀ ਫੈਮਿਲੀ ਸਪੋਰਟ ਕਰਦੀ ਹੈ, ਮੇਰੇ ਲਈ ਇੰਨਾ ਹੀ ਬਹੁਤ ਹੈ। ਲੋਕਾਂ ਦੀ ਮੈਂ ਪਰਵਾਹ ਨਹੀਂ ਕਰਦੀ, ਮਤਲਬ ਜੋ ਬੋ ਮਰਜ਼ੀ ਬੋਲੀ ਜਾਣ। ਵੀ ਕਹਿੰਦੇ ਆ ਨਾ ਵੀ ਜੇ ਪੰਜਾਹ ਲੋਕ ਆਪਣੇ ਵਿਪਰੀਤ ਖੜ੍ਹੇ ਆ, ਪੰਜਾਹ ਪੱਖ 'ਚ ਵੀ ਖੜ੍ਹੇ ਹੋਣਗੇ, ਉਹ ਪੰਜਾਹ ਪੰਜਾਹ ਪੱਖ ਜਿਹੜੇ ਪੱਖ 'ਚ ਖੜ੍ਹੇ ਆ ਨਾ ਮੇਰੇ, ਉਹਨਾਂ ਦੀ ਸਪੋਰਟ ਕਾਫੀ ਹੈ ਮੇਰੇ ਲਈ। ਬਾਕੀ ਨੈਗੇਟਿਵਿਟੀ ਤਾਂ ਬਹੁਤ ਆਉਂਦੀ ਰਹਿੰਦੀ ਹੈ, ਪੋਜ਼ੀਟਿਵਿਟੀ ਹੋਣੀ ਚਾਹੀਦੀ ਖੁਦ ਵਿੱਚ। ਬਲੱਡ ਵੀ ਮੇਰਾ ਵੀ ਪੋਜ਼ੀਟਿਵ ਹੈ, that's why ਮੈਂ ਵੀ
ਅੱਛਾ, ਇਸ ਕਰਕੇ ਫਿਰ ਜਿਹੜਾ ਪੋਜ਼ਿਟਿਵ ਹੈ।
ਵੀ ਪੋਜ਼ੀਟਿਵ।
ਤੇ ਕੀ ਇਸ ਤੋਂ ਬਾਅਦ ਫਿਰ ਕੀ ਸੋਚਿਆ ਹੈਗਾ, ਕਿਸ ਪਾਸੇ ਕੈਰੀਅਰ ਬਣਾਉਣ ਦਾ ਸੋਚਿਆ?
ਮੈਂ ਹਜੇ ਸੋਚਿਆ ਵੀ ਮਤਲਬ ਜੇ ਵਧੀਆ ਕੋਈ ਕੰਪਨੀ ਵਗੈਰਾ ਮਿਲ ਗਈ ਜਾਂ ਇੱਧਰ ਕਰੀਅਰ ਬਣਦਾ, ਫਿਰ ਮੈਂ ਪੱਕਾ ਮਤਲਬ ਇੱਧਰ ਜਾਊਂਗੀ ਅਤੇ ਵਧੀਆ ਟ੍ਰੇਨਿੰਗ ਵਗੈਰਾ ਵੀ ਲਊਂਗੀ Song ਦੀ।
ਚਲੋ, ਸਾਡੇ ਦਰਸ਼ਕਾਂ ਨੂੰ ਕੁਛ ਹੁਣ ਤੁਸੀਂ ਸਪੈਨਿਸ਼ ਜਾਂ ਇਟਾਲੀਅਨ ਜਿਹੜੇ ਕੋਈ ਨਵੇਂ ਜਿਹੜੇ ਤੁਹਾਡੇ ਸੌਂਗਸ ਜਿਹੜੇ ਤੁਸੀਂ ਤਿਆਰ ਕੀਤੇ ਹੈ, ਉਹ ਵੀ ਸਾਨੂੰ ਸ- ਸੁਣਾ ਦਿਓ।
There's a hope is waiting for you in the dark. You should know you're beautiful just the way you are. And you don't have to change a thing, the world can change its heart. No scars, you're beautiful. We stars, we're beautiful. Oh.
ਇਹ ਦੱਸੋ ਕਿ ਇਹ ਹੈ ਕਿਹੜੀ ਲੈਂਗੁਏਜ ਸੀਗਾ? ਅੱਛਾ, ਇੰਗਲਿਸ਼ ਦੇ ਵਿੱਚ ਸੀਗਾ ਵਾਲਾ। ਤੇ ਸਪੈਨਿਸ਼ ਜਾਂ ਇਟਾਲੀਅਨ ਜਿਹੜੀ ਹੈਗੀ ਉਹ-
Una mattina mi sono alzato, oh bella ciao, bella ciao, bella ciao, ciao, ciao. Una mattina mi sono alzato e ho trovato invasor. Oh partigiano, portami via. Oh bella ciao, bella ciao, bella ciao, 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 partigiano, portami via, che mi sento di morire.
ਇਹ ਇਹ ਵਾਲਾ ਕਿ- ਕਿ- ਕਿਹਨਾਂ ਦਾ ਗਾਣਾ ਗਾਇਆ ਹੋਇਆ ਹੈ ਕਿ ਕਾਫੀ ਮਸ਼ਹੂਰ ਜਿਹੜੇ ਸਪੈਨਿਸ਼ ਜਿਹੜੇ?
ਇਹ ਬੈਲਾ ਚਾਓ ਮਨੀ ਹੀਸਟ ਵੈਬ ਸੀਰੀਜ਼ ਹੈ ਕੋਈ, ਉਹਦਾ Song ਹੈ ਅਤੇ ਬੈਲਾ ਚਾਓ ਦਾ ਮਤਲਬ ਹੈ ਗੁੱਡ ਬਾਏ ਬਿਊਟੀਫੁਲ।
ਇਹਦੇ ਨਾਲ ਜਿਹੜਾ ਹੋਰ ਕਿਹੜੀ ਕਿਹੜੀ ਲੈਂਗੁਏਜ ਦੇ ਵਿੱਚ ਤੁਸੀਂ ਜਿਹੜੇ songs?
Spanish. Báilame como si fuera última vez y enséñame ese pasito que no sé, un besito, beso, besito, baby, taki taki, taki taki rumba. ਇਹ ਸਲੀਨਾ ਗੋਮਸ ਦਾ ਹੈ।
ਅਸੀਂ ਇਸ ਵੇਲੇ ਮੌਜੂਦ ਹੈ ਹਸਨਦੀਪ ਦੇ ਪਰਿਵਾਰ ਦੇ ਨਾਲ ਤੇ ਉਹਨਾਂ ਦੇ ਪਿਤਾ ਜੀ ਵੀ ਸਾਡੇ ਨਾਲ ਇੱਥੇ ਮੌਜੂਦ ਹੈ, ਸਰਦਾਰ ਪਿੱਪਲ ਸਿੰਘ ਜੀ। ਉਹਨਾਂ ਦੇ ਨਾਲ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਦੋਂ ਇਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਦੀ ਬੇਟੀ ਦੇ ਵਿੱਚ ਹੈ ਇਸ ਤਰ੍ਹਾਂ ਦਾ ਹੁਨਰ ਹੈ ਜੋ ਬਹੁਤ ਹੀ ਘੱਟ ਵੇਖਣ ਨੂੰ ਮਿਲਦਾ ਹੈਗਾ। ਅ, ਸਭ ਤੋਂ ਪਹਿਲਾਂ ਤਾਂ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹਾਂਜੀ, ਤੇ ਕੀ ਹੈ ਕਿ ਤੁਹਾਨੂੰ ਕਦੋਂ ਪਤਾ ਲੱਗਿਆ ਕਿ ਤੁਹਾਡੀ ਬੇਟੀ ਜਿਹੜੀ ਹੈਗੀ ਅੰਗਰੇਜ਼ੀ ਦੇ ਨਾਲ ਨਾਲ ਜਿਹੜੀਆਂ ਹੋਰ ਭਾਸ਼ਾਵਾਂ, ਜਿਹੜੀ ਵਿਦੇਸ਼ੀ ਭਾਸ਼ਾਵਾਂ ਹੈਗੀਆਂ, ਉਹਨਾਂ ਦੇ ਵਿੱਚ ਜਿਹੜਾ ਗਾਉਣ 'ਚ ਜਿਹੜੀ ਮਹਾਰਤ ਹਾਸਲ ਰੱਖਦੀ?
ਪਹਿਲਾਂ ਤਾਂ ਪੰਜਵੀਂ ਸਕੂਲ 'ਚ ਸੀ ਪੜ੍ਹਦੀ ਜਦੋਂ, ਉਦੋਂ ਨਿੱਕੇ ਮੋਟੇ ਮੈਡਮਾਂ ਫੰਕਸ਼ਨ 'ਤੇ ਬੁਲਾ ਲੈਂਦੀਆਂ ਸਕੂਲ 'ਚ, ਪੰਜਾਬੀ ਗੀਤ ਹੀ ਮਾੜੇ ਮੋਟੇ ਉਹਨਾਂ ਨੂੰ ਸੁਣਾਉਂਦੀਆਂ ਸੀ, ਦਫ਼ਤਰ 'ਚ ਬੁਲਾ ਲੈਂਦੇ ਸੀਗੇ, ਇਹ ਤੋਂ ਗੀਤ ਸੁਣਦੇ ਸੀਗੇ ਪੰਜਾਬੀ 'ਚ ਵੀ। ਅਤੇ ਮੈਂ ਅਸਲ ਮੈਂ ਮੈਡਮ ਜੀ ਇਹਨੂੰ ਕਿਸੇ ਇਸੇ ਪਾਸੇ ਨਾ ਵਾੜ ਦਿਓ ਤੁਸੀਂ ਅਤੇ ਇਹਨੂੰ ਪੜ੍ਹਾਈ ਵਾਲੇ ਜਾ ਪਾਸੇ ਜਾਣ ਦਿਓ ਜੀ। ਅਤੇ ਉਹ ਕਹਿੰਦੇ ਨਹੀਂ, ਕੁਛ ਨਹੀਂ ਹੁੰਦਾ ਜੀ, ਇਹਨੂੰ ਤੁਸੀਂ ਪੜ੍ਹਾਈ 'ਚ ਵੀ ਠੀਕ ਆ ਅਤੇ ਤੁਸੀਂ ਵੀ ਇਹਨੂੰ ਰੋਕੋ ਜੇ ਨਾ। ਮੈਂ ਕਿਹਾ ਜੀ ਠੀਕ ਆ ਜੀ। ਬਾਅਦ 'ਚ ਫਿਰ ਜਦੋਂ ਦਸਵੀਂ 'ਚ ਸਾਨੂੰ ਪਤਾ ਲੱਗ ਗਿਆ ਵੀ ਇਹ YouTube 'ਤੇ ਇੰਗਲਿਸ਼ 'ਚ ਗੀਤ, ਇਹਦੀ ਮੰਮੀ ਕਹਿੰਦੀ ਸੀ ਤੂੰ ਆਈ ਆਈ ਕੀ ਕਰੀ ਜਾਂਦੀ ਆ, ਸਾਨੂੰ ਤਾਂ ਸਮਝ ਨਹੀਂ ਆਉਂਦੀ ਕੋਈ। ਸਾ ਸਮਝ ਤਾਂ ਸਾਨੂੰ ਹਜੇ ਵੀ ਨਹੀਂ ਆਉਂਦੀ ਜੀ ਕੀ ਕਹਿੰਦੀ ਹੈ ਕੀ ਨਹੀਂ ਕਹਿੰਦੀ ਜੀ, ਅਤੇ ਇਹ ਤਾਂ ਫਿਰ ਇਹਨਾਂ ਨੂੰ ਹੀ ਪਤਾ ਜੀ।
ਨਹੀਂ, ਉਦੋਂ ਕੀ ਲੱਗ ਕੀ ਲੱਗਦਾ ਹੈਗਾ ਕਿ ਦ- ਦਿਲ ਦਿਮਾਗ 'ਚ ਕੀ ਆਉਂਦਾ ਕਿ ਜਦੋਂ ਮਤਲਬ ਸਮਝ ਹੀ ਨਹੀਂ ਆਉਂਦੀ ਕਿ ਮਤਲਬ ਕੀ ਗਾਉਂਦੀ ਕੀ ਹੈ ਇਹ?
ਨਹੀਂ ਅਸੀਂ ਹਾਂਜੀ, ਅਸੀਂ ਤਾਂ ਆਖਿਆ ਸੀ ਕਿਤੇ ਆਪਦਾ ਵੀ ਮਤਲਬ ਕਿ ਕੈਰੀਅਰ ਨਾ ਖਰਾਬ ਕਰ ਲਏ ਵੀ ਇਸੇ ਲਾਈਨ ਦੇ ਵਿੱਚ ਵੜ ਕੇ, ਵੀ ਇਹਨੂੰ ਵੀ ਇਹ ਛੋਟੀ ਜਿਹੀ ਬੱਚੀ, ਇਹਨੂੰ ਪਤਾ ਨਹੀਂ ਗਾ ਵੀ ਮੈਂ ਕੀ ਕਰਨਾ ਕੀ ਨਹੀਂ ਕਰਨਾ, ਠੀਕ ਹੈ ਜੀ। ਅਤੇ ਉਹ ਮੈਡਮ ਕਹਿੰਦੇ ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਕੋਈ ਸਾਨੂੰ ਇੱਥੇ ਨਾਲੇ ਸਾਡਾ ਨਾਲ ਦਿਲ ਲੱਗਿਆ ਰਹਿੰਦਾ ਅਤੇ ਨਾਲੇ ਗੀਤ ਗੂਤ ਸੁਣਾ ਜਾਂਦੀ ਜੀ।
ਕਿ ਛੋਟੇ ਤੋਂ ਹੀ ਇਸ ਤਰ੍ਹਾਂ ਸੀਗੀ ਜਦੋਂ ਅ, ਕਿ ਬਾਅਦ ਚ ਇਹਨੂੰ ਅਚਾਨਕ ਜਿਹੜਾ ਹੈਗਾ ਕਿ ਲੱਗਿਆ ਕਿ ਮਤਲਬ ਇਸ ਤਰ੍ਹਾਂ ਦਾ ਕਰਨਾ ਚਾਹੀਦਾ ਕਰ
ਨਹੀਂ, ਇਹ ਇਸ ਇਹ ਸੌਂਗ ਤਾਂ ਬਾਅਦ 'ਚ ਇਹਨਾਂ ਨੂੰ ਵੀ ਦਸਵੀਂ ਤੋਂ ਬਾਅਦ ਮਾੜਾ ਜਿਹਾ ਵੀ ਵੀ ਤਿਆਰੀ ਕਰਨੀ ਪਈ YouTube 'ਤੇ ਵੇਖ ਕੇ ਵਿੱਚ, ਪਹਿਲਾਂ ਨਹੀਂ ਸੀ ਇਹਨਾਂ ਜੀ।
ਤੁਸੀਂ ਆਪਣੇ ਬਾਰੇ ਦੱਸੋ ਕਿ ਮਤਲਬ ਕੀ ਕੰਮ ਕੀ ਕਰਦੇ ਹੋ, ਮਿਹਨਤ ਮਜ਼ਦੂਰੀ ਕਰਕੇ ਜਿਹੜਾ ਹੈਗਾ ਪਾਲਦੇ ਹੋ। ਹਾਲਾਂਕਿ ਲੋਕ ਜਿਹੜੇ ਹੈਗੇ ਬੇਟੀ ਦੇ ਬਾਰੇ ਸੋ- ਸੋਚਦੇ ਕਿ ਦਸਵੀਂ ਤੋਂ ਬਾਅਦ ਜਿਹੜਾ ਹੈਗਾ ਪੇਂਡੂ ਕਲਚਰ ਹੈ, ਪਿੰਡ ਦਾ ਜਿਹੜਾ ਮਾਹੌਲ ਹੈਗਾ, ਇਹਦੇ 'ਚ ਲੱਗਦਾ ਹੈਗਾ ਕਿ ਦਸਵੀਂ ਤੋਂ ਬਾਅਦ ਜਿਹੜਾ ਹੈਗਾ ਲੜਕੀ ਨੂੰ ਜਿਹੜਾ ਹੈਗਾ ਵਿਆਹ ਦੇਣਾ ਚਾਹੀਦਾ ਹੈਗਾ, ਤੇ ਤੁਸੀਂ ਜਿਹੜਾ ਇਹਦਾ ਸ਼ੌਂਕ ਜਿਹੜਾ ਪਾਲ ਰਹੇ ਹੋ, ਇਹਨੂੰ ਜਿਹੜਾ ਇੱਕ ਪ੍ਰਮੋਟ ਕਰ ਰਹੇ ਹੋ, ਇਹਨੂੰ ਹੱਲਾਸ਼ੇਰੀ ਵੀ ਦੇ ਰਹੇ ਹੋ ਕਿ ਜਿਹੜਾ ਇਹ ਆਪਦਾ ਜਿਹੜਾ ਸ਼ੌਂਕ ਪੂਰਾ ਕਰੇ।
ਇਹਨੇ ਨੌਨ ਮੈਡੀਕਲ ਕੀਤੀ ਹੈ ਪਲੱਸ ਟੂ ਨਾਲ ਜੀ, ਅਤੇ ਅਸੀਂ ਅਗਾਂਹ ਵੀ ਇਹਨੂੰ ਕਹਿੰਦੇ ਵੀ ਆਪਦਾ ਨਾਲ ਸਿੰਗਿੰਗ ਵੀ ਰੱਖ ਜਾਰੀ ਰੱਖ ਅਤੇ ਨਾਲ ਪੜ੍ਹਾਈ ਵੀ ਜਾਰੀ ਰੱਖ, ਅਤੇ ਅਸੀਂ ਤਾਂ ਇਹਨੂੰ ਸਾਰੀ ਸਹੂਲਤ ਦਿੰਦੇ ਹਾਂ ਜੀ। ਅਤੇ ਸਿਲਾਈ ਦਾ ਕੰਮ ਕਰਦੇ ਸੀ ਪਹਿਲਾਂ, ਸਿਲਾਈ ਦੇ ਕੰਮ 'ਚ ਵੀ ਸੂਟ ਆਉਂਦਾ ਸੀ ਕਈ ਵਾਰ। ਲੋਕਡਾਊਨ ਨੇ ਤਾਂ ਫਿਰ ਜਮਾਂ ਹੀ ਜੜ ਕੱਢਤੀ ਜੀ। ਅਤੇ ਉਦੋਂ ਬਾਅਦ ਫਿਰ ਹੌਲੀ ਹੌਲੀ ਕਰਕੇ ਵੀ ਅਸੀਂ ਛੋਟੀ ਜਿਹੀ ਕਰਿਆਨੇ ਦੀ ਦੁਕਾਨ ਪਾ ਲਈ ਜੀ। ਅਸੀਂ ਆਖਿਆ ਚੱਲ ਕੋਈ ਜਿਹੜਾ ਦੋ ਚਾਰ ਸੌ ਆ ਜਾਇਆ ਕਰੂ, ਉਸੇ ਨਾਲ ਹੀ ਟਾਈਮ ਪਾਸ ਕਰ ਲਿਆ ਕਰਾਂਗੇ ਜੀ।
ਇੱਕ ਹਾਲਾਂਕਿ ਇਹ ਆਮ ਗੱਲ ਹੈ ਕਿ ਜਿਹੜੇ ਪੇਂਡੂ ਜਿਹੜਾ ਸ- ਸਮਾਜ ਹੈ, ਕਲਚਰ ਹੈਗਾ, ਉਹਦੇ ਵਿੱਚ ਇਹ ਦੇਖਿਆ ਗਿਆ ਹੈ ਕਿ ਮਤਲਬ ਲੜਕੀਆਂ ਨੂੰ ਜ਼ਿਆਦਾ ਬਾਹਰ ਨਹੀਂ ਜਾਣ ਦਿੰਦੇ ਜਾਂ ਮਤਲਬ ਇਸ ਲਾਈਨ ਵੱਲ ਨਹੀਂ ਜਾਣ ਦਿੰਦੇ ਕਿ ਸਿੰਗਿੰਗ ਹੈ, ਸੌ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਬਣਾਈਆਂ ਵੀ ਜਾਂਦੀਆਂ ਹੈਗਾ, ਲੇਕਿਨ ਤੁਸੀਂ ਜਿਹੜਾ ਹੈਗਾ ਉਹਨੂੰ ਹੱਲਾਸ਼ੇਰੀ ਦੇ ਰਹੇ ਹੋ, ਤੇ ਕਦੇ ਦਿਮਾਗ 'ਚ ਆਇਆ ਕੋਈ ਅਜਿਹੀ ਗੱਲ?
ਨਹੀਂ ਜੀ, ਦਿਮਾਗ 'ਚ ਨਹੀਂ ਆਉਂਦਾ ਜੀ ਇਸ ਚੀਜ਼। ਅਸੀਂ ਕਹਿ ਦਿੰਦੇ ਵੀ ਤੂੰ ਆਪਦਾ ਵੀ ਸਹੀ ਨਹੀਂ ਸੀ ਅਤੇ ਸਹੀ ਆਪਦਾ ਕਾਰੋਬਾਰ ਕਰ ਆਪਦਾ, ਜਿੰਨਾ ਹੁੰਦਾ ਤੇਰੇ ਤੋਂ ਵੱਧ ਤੋਂ ਵੱਧ ਜਿੰਨਾ ਅਸੀਂ ਤੇਰਾ ਸਹਿਯੋਗ ਦੇਵਾਂਗੇ ਵੀ ਤੂੰ ਵੱਧ ਤੋਂ ਵੱਧ ਕਰ।
Everything is possible in this world. ਸਭ ਕੁਛ ਹੋ ਸਕਦਾ ਹੈ, ਸਭ ਕੁਛ ਕਰ ਸਕਦੇ ਹਾਂ ਆਪਾਂ, ਪਰ ਥੋੜ੍ਹਾ ਜਿਹਾ ਆਪਾਂ ਨੂੰ ਸੋਚਣਾ ਪਊਗਾ। ਆ ਆਹ ਚੀਜ਼ਾਂ ਦਿਮਾਗ 'ਚੋਂ ਕੱਢਣੀਆਂ ਪੈਣਗੀਆਂ ਵੀ ਸਮਾਜ ਕੀ ਸੋਚੂਗਾ ਮੇਰੇ ਬਾਰੇ। ਆਪਾਂ ਖੁਦ ਲਈ ਜੀਣ ਆਏ ਹਾਂ ਬਰੀ, ਕਿਸੇ ਲਈ ਥੋੜ੍ਹਾ ਜੀਣ ਆਏ ਹੈਗਾ।
ਆਪਦੇ ਬਾਰੇ ਸੋਚੋ, ਮਤਲਬ ਹਾਂ ਥੋੜ੍ਹਾ ਹੁੰਦਾ ਇਨ ਸਰਟਨ ਲਿਮਿਟਸ, ਥੋੜ੍ਹੀਆਂ ਆਪਦੀਆਂ ਲਿਮਿਟਸ ਵੀ ਨਹੀਂ ਕ੍ਰੋਸ ਕਰਨੀਆਂ ਚਾਹੀਦੀਆਂ। ਕਹਿ ਦਿੰਦੇ ਆ ਨਾ ਵੀ ਕੁਛ ਲੋਕ ਫੇਮਸਿਟੀ ਪਾ ਕੇ ਆਪਦੀਆਂ ਜੜ੍ਹਾਂ ਨੂੰ ਭੁੱਲ ਜਾਂਦੇ ਆ। ਜਿਹੜੇ ਸਪੋਰਟ ਕਰਦੇ ਆ ਉਹਨਾਂ ਨੂੰ ਹਮੇਸ਼ਾ ਹੀ ਉਹਨਾਂ ਨੂੰ ਅੱਗੇ ਲੈ ਕੇ ਚੱਲਣਾ ਚਾਹੀਦਾ, ਉਹਨਾਂ ਨੂੰ ਮੱਦੇ ਨਜ਼ਰ ਰੱਖ ਕੇ। ਕਹਿ ਦਿੰਦੇ ਆ ਨਾ ਵੀ ਉਹਨਾਂ ਮਤਲਬ ਜੇ ਕਹਿ ਦਿੰਦੇ ਆ, ਹੁਣ ਮੈਂ ਜੇ ਕੱਲ੍ਹ ਨੂੰ ਥੋੜ੍ਹਾ ਫੇਮਸ ਹੋ ਗਈ, ਮੈਂ ਆਖੂੰਗੀ ਮੈਨੂੰ ਤਾਂ ਕਿਸੇ ਨੇ ਸਪੋਰਟ ਨਹੀਂ ਕੀਤਾ ਸੀ, ਮੈਂ ਤਾਂ ਆਪਦੇ ਬਲਬੂਤੇ 'ਤੇ ਆਈ ਹਾਂ। ਇਹ ਨਹੀਂ ਹੁੰਦਾ, ਆਪਦੀਆਂ ਜੜ੍ਹਾਂ ਨਹੀਂ ਭੁੱਲਣੀਆਂ ਚਾਹੀਦੀਆਂ।
ਚਲੋ, ਲਾਸਟ ਦੇ ਵਿੱਚ ਮਤਲਬ ਕੁਝ ਇਹ ਜਿਹਾ ਗੀਤ ਜਿਹੜਾ ਹੈਗਾ ਕਿ ਤੁਹਾਨੂੰ ਲੱਗਦਾ ਹੈਗਾ ਕਿ ਮਤਲਬ ਬਹੁਤ ਫੇਮਸ ਹੈ, ਜਾਂ ਮਤਲਬ ਉਹਨੂੰ ਗਾਉਣ ਦੇ ਵਿੱਚ ਜਿਹੜੇ ਹੈਗੇ ਕਾਫੀ ਜਿਹੜੇ ਵੱਡੇ ਸਿੰਗਰਸ ਜਿਹੜੇ ਹੈਗੇ ਉਹਨਾਂ ਨੇ ਉਹਨਾਂ ਨੂੰ ਗਾਇਆ ਹੈ।
You're the light, you're the night, you're the color of my blood. You're the cure, you're the pain, you're the only thing I wanna touch. Never knew that it could mean so much, so much. You're the fear, I don't care, 'cause I'll never be so high. Follow me to the dark, let me take you past the satellites. You can see the world you brought to life, to life. So love me like you do, la la, love me like you do. Love me like you do, la la, love me like you do. Touch me like you do, ta ta, touch me like you do. What are you waiting for? Fading in, fading out, on the edge of paradise. Every inch your skin is a holy grail I gotta find. Only you can set my heart on fire, on fire. Yeah, I'll let you set the pace, 'cause I'm not thinking straight. My head's spinning around, I can't see clear no more. So what are you waiting for? Love me like you do, la la, love me like you do.
ਇਹ ਸੀ Hasandeep Kaur, ਜਿਸ ਨੂੰ ਹੁਨਰ ਦੀ ਰੱਬੀ ਦਾਤ ਮਿਲੀ ਹੈ। ਅਜਿਹੀਆਂ ਹੋਰ ਵੀਡੀਓਜ਼ ਦੇ ਨਾਲ ਤੁਹਾਡੇ ਸਾਹਮਣੇ ਪੇਸ਼ ਹੋਵਾਂਗੇ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਧੰਨਵਾਦ।